ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਮੇਰਾ ਐਡਰੈਸ ਆ। ਸੋ 8427019817 ਮੇਰਾ ਕੰਟੈਕਟ ਨੰਬਰ ਆ। ਸੋ ਜੋ ਸਾਹਮਣੇ ਸਕਰੀਨ ਤੇ ਆਪਾਂ ਮੱਝ ਦੇਖਦੇ ਪਏ, ਤੀਜਾ ਸੂਆ ਸੂਈ ਆ, ਮਿੰਟ 12 13 ਹੋ ਗਏ ਸੂਈ ਨੂੰ, 15 ਹੋਏ ਨਹੀਂ ਹਜੇ। ਤੇ ਬੱਚਾ ਦਿੱਤਾ ਮੇਲ ਕਾਫ ਕੱਟਾ। ਕੱਟਾ ਬਹੁਤ ਪਿਆਰਾ, ਕੋਹੇ ਨੂਰ ਦਾ ਦੱਸੇ ਬੰਦੇ ਨੇ ਟੀਕਾ ਭਰਿਆ ਵਾ। ਮੱਝ ਬੱਲੀ ਹੁਣ ਮਾੜਾ ਜਿਹਾ ਮੱਥੇ ਤੇ ਫੁੱਲ ਕਰਕੇ। ਕੱਟਾ ਬਹੁਤ ਡਬਲ ਆ, ਵੱਡਾ ਕੱਟਾ ਪੂਰਾ ਜਮਾ, ਤੇ ਰਾਜੀ ਸੰਮੀ ਪਲੀ ਵੀ ਬਹੁਤ ਆ। ਤੀਜਾ ਸੂਆ ਸੂਈ ਆ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ। ਤੇ 12 13 ਮਿੰਟ ਹੋ ਗਏ ਸੂਈ ਨੂੰ, ਤੋਰੀ ਬਾਹਰ ਨੂੰ। ਤੇ ਦੂਜੇ ਸੂਏ ਮਾਲਕ ਕਹਿੰਦੇ 14 ਕਿੱਲੋ ਦੁੱਧ ਇਹਦਾ ਚੋਇਆ ਹੈਗਾ। ਆਪਾਂ 14 ਮੰਨ ਕੇ ਕਹਿੰਦੇ ਆ ਵੀ 13 ਕਿੱਲੋ ਦੁੱਧ ਮੰਨ ਕੇ ਮੱਝ ਲੈ ਸਕਦਾ ਬੰਦਾ, ਪਰ 14 ਲੀਟਰ ਦੁੱਧ ਦੇ ਨਾਲ ਹੀ ਮੈਂਹ ਹੈਗੀ ਆ। ਤੇ ਬਾਕੀ ਥਣ ਦੇਖੋ ਸੋਹਣਾ, ਪੂਰਾ ਸਾਫ ਸੁਥਰਾ ਨਿਖੜਵਾ ਥਣ ਆ, ਬਹੁਤ ਸੋਹਣੀ ਬਣੀ ਹੈਗੀ। ਥਣਾਂ 'ਚ ਗੈਪ ਦੇਖ ਸਕਦੇ ਹੋ। ਸੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਤੇ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਜੋਸੇਲਾ ਲੇਵਾ। ਕੱਲੀ ਜੇਰ ਰਹਿ ਗਈ ਕਰਮ ਵਾਲੇ ਦੀ ਪੈਣ ਦੀ। ਵਧੀਆ ਸਹੀ ਸਲਾਮਤ ਸੂਈ ਆ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ। ਮਿੰਟ ਪੰਜਾਂ 'ਚ ਸੂਬੀ, ਮੋੜ ਕੇ ਲੈ ਚੱਲ ਅੰਦਰ ਨੂੰ। ਸੋ ਬਾਕੀ ਥਣ ਦੇਖੋ ਨੇੜੇ ਤੋਂ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਸੋਹਣਾ ਹੱਥੀ ਚਵਾਈ ਵਾਲਾ ਥਣ ਆ। 14 ਲੀਟਰ ਦੁੱਧ ਦੱਸਦਾ ਦੂਜੇ ਸੂਏ ਪਾਇਆ ਵਾ। ਸੋ ਮੱਥੇ ਤੇ ਮਾੜੀ ਜਿਹੀ ਫੁੱਲੀ ਹੈਗੀ, ਸਿੰਗ ਮਾੜਾ ਜਿਹਾ ਨਾ ਮਾਤਰ ਖੁੱਲ੍ਹਾ ਹੈਗਾ ਤੇ ਪਲੀ ਪੁਲੀ ਵੀ ਰਾਜੀ ਬਹੁਤ ਆ, ਸਾਫ ਸੁਥਰੀ ਆ। ਸੋ ਲੇਵਾ ਦੇਖੋ, 14 ਲੀਟਰ ਦੁੱਧ ਦੂਜੇ ਸੂਏ ਦਿੱਤਾ ਹੋਇਆ, 13 ਮੰਨ ਕੇ ਬੇਸ਼ੱਕ ਲੈ ਲੇ ਬੰਦਾ, ਪਰ ਮੈਂਹ ਦੁੱਧ ਵਾਲੀ ਅਸਲ। ਧਾਰ ਆਪਾਂ ਵੀਡੀਓ ਜਿਹਦੇ ਮਾਰ ਕੇ ਦਿਖਾਉਂਦੇ ਆ। ਬੱਚਾ ਇਹਨੇ ਦਿੱਤਾ ਮੇਲ ਕਾਫ, ਕੋਹਿਨੂਰ ਦਾ ਟੀਕਾ ਦੱਸਦੇ ਸੀ। ਸੋ ਕੱਟਾ ਦੇਖੋ, ਕੱਟਾ ਹੀ ਦੱਸਦਾ ਪਿਆ, ਬਹੁਤ ਪਿਆਰਾ ਕੱਟਾ ਤੇ ਵੱਡਾ ਕੱਟਾ ਸੋਹਣਾ ਜਮਾ, ਬਰੀਡ ਤਿਆਰ ਕਰਨ ਵਾਲਾ ਸਾਹਣ ਤਿਆਰ ਹੋਊ ਪਿੱਛੇ ਜਾ ਕੇ ਅੱਗੇ ਇਹ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਚਵਾਈ ਦੇਖੋ ਪੂਰੀ ਸੋਹਣੀ ਸਾਫ ਸੁਥਰੀ ਮੋਟੀ। ਇੱਧਰ ਨੂੰ ਵੀ ਮਾੜਾ ਜਿਹਾ ਮਾਰ ਧਾਰਾਂ, ਮੂਹਰਲੇ ਥਣਾਂ 'ਚ ਮਾਰ ਧਾਰਾਂ। ਸੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ, ਹਲੇ ਬੱਚਾ ਵਗੈਰਾ ਕੁਛ ਨਹੀਂ ਚੁੰਘਾਇਆ ਪਿਆ ਐਵੇਂ ਕਹਿ ਦਈਏ। ਤੇ ਮਗਰ ਥਣਾਂ ਦੋ ਧਾਰਾਂ ਹੋਰ ਮਾਰਦੀ ਬਸ ਠੀਕ ਆ, ਓਕੇ। ਸੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ, ਰੇਟ ਬਿਲਕੁਲ ਵਾਜਬ ਹੋਊਗਾ। ਰੇਟ ਆਪਾਂ ਕਰਾਂਗੇ ਫੋਨ ਤੇ। ਇਹਦਾ ਕਿਸੇ ਵੀਰ ਦੇ ਮੱਝ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਕੱਲੀ ਜੇਰ ਰਹਿ ਗਈ ਪੈਣ ਵਾਲੀ, ਰੇਟ ਬਿਲਕੁਲ ਵਾਜਬ, ਲੱਖੋਂ ਅੰਦਰ, ਕੋਈ ਬਾਹਲੀ ਮਹਿੰਗੀ ਨਹੀਂ ਹੈਗੀ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।